ਪਟਾਕੇ ਤਾਂ ਪਏ ਪਏ ਐ। ਆਓ ਹਾਕਮ ਵਾਲੀਏ ਨੇ ਵੀ ਬਾਹਾਂ ਨੂੰ ਮਿੱਟੀ ਲਾ ਲਈ ਐ, ਜਟਾਣੇ ਵਾਲੇ ਕੁਲਵੀਰ ਨੇ ਵੀ ਪੱਟ ਦੇ ਲੈਣੇ ਵੀ ਇੱਧਰ ਨੂੰ ਆਊਗਾ। ਜਿਹੜਾ ਵੀ ਗਲਤੀ ਕਰ ਗਿਆ ਤੇ ਉਹ ਮੇਰੇ ਵੀਰੋ ਸਾਹਮਣੇ ਇੱਕ ਪਾਸੇ ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ ਤੇ man Singh ਦੁਲਟ। ਉਹ jhunir ਵਾਲਿਓ ਕੀ ਹਾਲ ਚਾਲ ਆ? ਮੇਲਾ jhunir ਚੱਲਦਾ ਹੈ। ਅਚੇਚੇ ਤੌਰ ਤੇ ਮਨੀ ਹੋਣੀ ਸਾਰੇ ਵੀਰ ਨੇ, ਔਰ ਮੈਂ ਬੇਨਤੀ ਕਰੂੰਗਾ ਸ਼ੇਰੇ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮੂਵ ਸਪਰੇਅ ਗਰਾਊਂਡ ਦੇ ਵਿੱਚ ਜ਼ਰੂਰ ਪੁੱਜਦੀ ਕਰ ਦਿਓ, ਜਸਪਾਲ ਭੱਟੀ ਦੇ ਨਾਲ ਯਾਰੀਆਂ ਨੇ। ਲਓ ਮੈਚ ਮੇਰੇ ਪੰਜਾਬੀ ਵੀਰਿਓ, ਸਿਰੇ ਦਾ, ਸਿਰੇ ਦੀ ਬਾਜੀ ਆ। man Singh ਦੁਲਟ kabaddi ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਉਹ ਮਾਨਸਾ ਵਾਲਿਓ ਕਿੱਦਾਂ ਲੱਗੂ ਮੈਚ ਫਿਰ? ਮੇਲਾ ਗੂੰਜੂਗਾ, ਮੇਲੇ ਦੀਆਂ ਗੱਲਾਂ ਘਰ ਘਰ ਹੋਣਗੀਆਂ ਵੀ ਆਹ ਮੈਚ ਕਹਿੰਦੇ ਸਿਰੇ ਦਾ ਖੇਡਿਆ ਗਿਆ। ਆਹ ਮੈਚ ਦੀਆਂ ਗੱਲਾਂ ਮੇਰੇ ਪੰਜਾਬੀ ਵੀਰਿਓ ਘਰ ਘਰ ਗੱਲਾਂ ਨੇ। ਆਹ ਹਰਵਿੰਦਰ ਖੂਨਣ ਵਾਲਾ ਸੰਧੂਆਂ ਦਾ ਮੁੰਡਾ, ਅੱਜ ਦਾ ਦਿਨ ਬੜਾ ਇਤਿਹਾਸਕ ਹੈ ਕਿਉਂਕਿ ਮੇਰੇ ਵੀਰੋ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਜੀ ਦੀ ਅੱਜ ਦੇ ਦਿਨ ਸ਼ਹਾਦਤ ਹੋਈ ਸੀ। ਅੱਜ ਦੇ ਦਿਨ ਮੇਰੇ ਵੀਰੋ ਰੱਸਿਆਂ ਨੂੰ ਚੁੰਮਿਆ, ਫਾਂਸੀ ਨੂੰ ਚੁੰਮਿਆ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮਾਲਾ ਗੋਬਿੰਦਪੁਰੇ ਵਾਲਾ ਜਸਵਿੰਦਰ ਬਾਈ ਚੱਕਣਾ ਮਾਈਕ ਤੇ
ਓ ਗੋਬਿੰਦਪੁਰੇ ਦੀ ਧਰਤੀ ਹੈ ਮਾਲਾ, ਕਹਿੰਦੇ ਬੱਚੇ ਬੱਚੇ ਦੀ ਜ਼ੁਬਾਨ ਉੱਤੇ ਚੜਿਆ ਹੋਇਆ ਹੈ। ਹਾਕਮ ਵਾਲੀਆ ਜੱਗੂ, ਲਾਡੀ ਸਰਪੰਚ ਕਹਿੰਦਾ ਵੀ ਹਾਕਮ ਵਾਲੀਆ ਜੱਗੂ ਦੇ ਤਿੰਨ ਜੱਫੇ ਇੱਕੀ ਸੌ ਦੇ ਆ ਆ ਤੇ ਹਾਕਮ ਵਾਲੀਆ, ਹਾਕਮ ਵਾਲੀਆ, ਪਰ ਆਓ ਮਾਲਾ, ਆਓ ਮਾਲਾ, ਆਓ ਮਾਲਾ, ਇਹ ਗੋਬਿੰਦਪੁਰੀਆ ਹੈ। ਇਹ ਪੰਜਾਬ ਪੁਲਿਸ ਦੇ ਵਿੱਚ ਕਿਸੇ ਗੱਲ ਨੂੰ ਹੀ ਭਰਤੀ ਕਰਵਾਇਆ। ਲੈ ਵੀ ਜਿਹਨੂੰ ਜਿਹਨੂੰ ਮੈਚ ਵਧੀਆ ਲੱਗਦਾ। ਵਾਹ ਓਏ, ਵਾਹ ਓਏ ਇਲਾਕੇ ਵਾਲਿਓ, mansa ਵਾਲਿਓ, ਵਾਹ ਓਏ jhunir ਵਾਲਿਓ। ਆ ਬੁੱਗੇ ਦੀ ਰੇਡ ਰੁਪਿੰਦਰ ਟਿਕਾਣੇ ਲਾ ਕੇ
ਲਓ ਸਾਹਮਣੇ ਮੇਰੇ ਵੀਰੇ ਇਸ ਵੇਲੇ kabaddi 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 ਬੁੱਗਾ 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 ਚੱਠਿਆਂ ਵਾਲੇ ਦਾ ਬੁੱਗਾ ਤੇ ਆ ਆਇਆ ਨੌਜਵਾਨ। ਵਾਹ ਵੀ ਵਾਹ, ਜਸਮੀਤ ਸਾਡਾ ਭਰਾ ਸਮਾਗ ਪੁੱਜਾ ਹੋਇਆ, ਓਲੰਪੀਅਨ ਆਇਆ ਹੋਇਆ। ਓਲੰਪੀਅਨ ਸਾਹਿਬ ਜੀਆਂ ਨੂੰ ਆਖਦੇ ਆ ਸਾਡੇ ਭਰਾ ਨੂੰ ਅਚੇਚੇ ਤੌਰ ਤੇ ਪੁੱਜਿਆ। ਸੋਨੀ ਹੁਣੀ ਮੋੜਾ ਪਟਾਲ ਹੈ। ਆਓ ਸਾਹਮਣੇ ਸ਼ਮਸ਼ੇਰ ਸ਼ੇਰੇ ਹੋਣਾ ਦਾ ਜਸਪਾਲ ਭੱਟੀ ਮੇਰੇ ਵੀਰੋ। ਆਓ ਸਾਹਮਣੇ ਇੱਕ ਪਾਸੇ ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ ਤੇ man Singh ਦੁਲਟ, ਦੁਲਟ ਤੇ।
ਓ ਰੁਪਿੰਦਰ, ਅੱਜ ਤੇ ਹਾਕਮ ਵਾਲੀਏ ਜੱਗੂ ਨੇ ਨੈਣਾ ਦੇਵੀ ਦਾ ਪਹਾੜ ਸੁੱਟ ਲਿਆ।
kabaddi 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 kabaddi, ਔਰ ਰੁਮਾਲ ਘੁੱਕ ਗਏ, ਰੁਮਾਲ ਘੁੱਕ ਗਏ।
ਆਓ kabaddi, ਓ ਬੱਲੇ ਬੱਲੇ ਹੋ ਗਈ ਆ ਅੱਜ ਤੇ ਕਹਿੰਦੇ ਰੁਮਾਲ ਘੁੰਮ ਗਏ ਆ। gurwinder ਆ ਖੂਨਣਾ ਵਾਲਾ ਟੱਚ ਕੀਤਾ ਫੁੱਲ ਵਰਗਾ ਅਦਨਾਨੇ ਦੇ ਪੁਆਇੰਟ ਜਿਹੜਾ ਖੂਨਣਾ ਵਾਲੇ gurwinder ਦੇ ਖਾਤੇ ਆ।
ਸਿਰੇ ਦਾ ਮੈਚ ਹੈ। ਉਹ jhunir ਵਾਲਿਓ, ਕੀ ਹਾਲ ਚਾਲ ਹੈ? ਮੇਲਾ jhunir ਚੱਲਦਾ ਹੈ, ਮੇਲਾ jhunir ਚੱਲਦਾ ਹੈ। ਪੁਲਸੀਆ ਮਾਲਾ ਕਬੱਡੀਆਂ ਪਾਉਂਦਾ। ਆਹ ਦੂਜੇ ਪਾਸੇ ਜਟਾਣਿਆਂ ਵਾਲਾ ਦੁਨੀਆ ਬਣਾਊ ਕਿ ਨਹੀਂ? ਗੱਲ ਸਮੇਂ ਦੀ। ਬੱਲੇ, ਪੁਆਇੰਟ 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 ਰੇਡਰ ਦਾ ਨੰਬਰ ਡਿੜਵੇ ਦਾ, ਸਾਢੇ ਤਿੰਨ ਚਾਰ ਦੀ ਟੱਕਰ ਹੈ। ਆਓ jhunir ਦੇ ਮੇਲੇ ਦੀਆਂ ਗੱਲਾਂ ਅੱਜ ਪੂਰੀ ਦੁਨੀਆ ਦੇ ਵਿੱਚ ਹੋ ਰਹੀਆਂ।
ਉਧਰ
kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ ਦੁਨੀਆ ਲਾਈਵ ਜੁੜੀ ਹੋਈ ਹੈ। ਅਮਨ ਦਰਾਜ ਵਾਲਾ ਸਾਡਾ ਵੀਰ ਕਹਿੰਦਾ ਵੀ ਇੱਕੀ ਸੌ ਰੁਪਏ ਉਸ ਮੁੰਡੇ ਦੇ ਇਲਾਜ ਦੇ ਲਈ, ਪਰ ਸਾਹਮਣੇ
ਉਹ ਬੱਲੇ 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 ਕਰਾਤੀ ਹੈ।
ਧਿਆਨਾ
ਲਾਡੀ ਸਰਪੰਚ ਵੱਲੋਂ ਖੂਨਣਾ ਵਾਲੇ gurwinder ਦੇ ਲਈ ਪੰਜ ਸੌ ਦੇ ਮਾਣ ਤੇ ਸਨਮਾਨ ਪੁੱਜੇ ਆ ਆ ਖੂਨਣਾ ਵਾਲੇ gurwinder ਦੇ ਲਈ ਲਾਡੀ ਸਰਪੰਚ ਵੱਲੋਂ।
ਹੈਲੋ ਵੀਰੇ, ਸਟੇਜ ਤੇ ਬਹੁਤ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਬੈਠੀਆਂ, ਜਿਹੜੇ ਸਾਹਮਣੇ ਖੜ ਗਏ ਨੇ ਬਾਈ ਥੱਲੇ ਹੋਵੋ। ਪੌੜੀਆਂ ਤੇ ਜਿਹੜੇ ਵੀਰ ਖੜੇ ਨੇ ਮੇਨ ਸਟੇਜ ਤੇ, ਮਹਿਮਾਨਾਂ ਨੂੰ ਦਿਸ ਨਹੀਂ ਰਿਹਾ ਜੀ।
ਹਾਂ ਲੈ ਵੀ ਹਾਕਮ ਵਾਲੀਆ ਜੱਗੂ ਜੇ ਤਿੰਨ ਜੱਫੇ ਲਾਡੀ ਸਰਪੰਚ ਵੱਲੋਂ ਇੱਕੀ ਸੌ ਦੇ। ਆਓ ਇੱਕੀ ਸੌ ਦੇ ਆ, ਇੱਕੀ ਸੌ ਦੇ ਆ। ਹੁਣ ਕਹਿੰਦੇ kabaddi ਦੇ ਮੈਦਾਨਾਂ ਦੇ ਵਿੱਚ ਇਹ ਗੋਬਿੰਦਪੁਰੀਆ ਮਾਲਾ ਮੁੰਡਾ ਪੰਜਾਬ ਪੁਲਿਸ ਵਾਲਾ ਹੈ, kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ।
ਗੋਬਿੰਦਪੁਰੀਆ ਮਾਲਾ, ਗੋਬਿੰਦਪੁਰੇ ਵਾਲਾ ਤਜਰਬੇਕਾਰ kabaddi ਦਾ, ਪਰ ਦੂਜੇ ਪਾਸੇ ਮੁੰਡਾ ਚੜ੍ਹਦੀ ਜੀ ਵਰੇਸ ਦਾ ਸਿਰਾ ਕਰਵਾਉਂਦਾ ਹੈ। ਪਰ ਮਾਲਿਆ ਨੌਜਵਾਨਾਂ, ਕਿੰਨਾ ਸਮਾਂ ਹੋ ਗਿਆ ਦੱਸਦੇ ਅੱਜ ਦੁਨੀਆ ਨੂੰ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਕਬੱਡੀਆਂ ਪਾਉਂਦੇ ਨੂੰ? ਚੌਦਾਂ ਸਾਲ ਹੋ ਗਏ ਮਾਲੇ ਲਈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਆਓ ਸਾਹਮਣੇ ਇੱਕ ਪਾਸੇ ਰਣੀਆਂ ਔਰ ਦੂਜੇ ਪਾਸੇ ਇਹ ਹਰਵਿੰਦਰ ਹੈ ਖੂਨਣ ਵਾਲਾ। ਅੱਜ ਰਣੀਆਂ ਖੇਡ ਰਿਹਾ।
ਉਧਰ
ਅੱਜ ਦੇ ਮੇਲੇ ਦੀ ਖਾਸੀਅਤ ਇਹ ਹੈ ਮੇਰੇ ਪੰਜਾਬੀ ਵੀਰੋ, ਅੱਜ ਓਲੰਪੀਅਨ ਜਸਮੀਤ ਸਾਡਾ ਵੀਰ ਆਇਆ ਹੈ। ਅੱਜ ਜਸਪਾਲ ਭੱਟੀ ਦਾ ਪਿਆਰ ਹੈ, ਤਾਂਹੀਓ ਤੇ ਮੇਰੇ ਵੀਰੋ ਰਣੀਆਂ ਖੇਡ ਰਿਹਾ।
ਆਓ man Singh ਦੁਲਟ kabaddi ਪਾ ਰਿਹਾ।
ਪਰ ਸਾਹਮਣੇ ਵੇਖਦਾ ਵੀ kabaddi.
ਉਧਰ ਕੱਪਾ ਬਾਈ ਆ ਸਰਦੂਲ ਗੜੀਆ, ਕਹਿੰਦੇ ਅੱਜ ਆਹ ਕੁਲਵੀਰ ਦੇ ਲਈ ਦਸ ਕਿਲੋ ਬਦਾਮ ਹੋਣਗੇ। ਆਹ ਕੁਲਵੀਰ ਦੇ ਲਈ ਸਰਦੂਲ ਗੜੀਏ ਕੱਪੇ ਵੱਲੋਂ ਦਸ ਕਿਲੋ ਬਦਾਮ ਦਿੱਤੇ ਜਾਣੇ ਆ।
ਬੇਅੰਤ ਸਿੰਘ ਨੱਡਾ ਸਾਡਾ ਵੀਰ ਹੈ, ਪੰਜਾਬ ਪੁਲਿਸ ਦਾ ਜਵਾਨ ਹੈ। ਕਹਿੰਦਾ ਵੀ ਮਾਲੇ ਦੀਆਂ ਤਿੰਨ ਕਬੱਡੀਆਂ ਤੇ ਬੇਅੰਤ ਵੀਰ ਆਪਾਂ ਇੱਕ ਹਜ਼ਾਰ ਰੁਪਇਆ ਲਾ ਦਿੰਨੇ ਆ।
ਉਧਰ ਉਧਰ ਰੁਪਿੰਦਰ ਲਾਡੀ ਸਰਪੰਚ ਹੈ, ਕਹਿੰਦੇ ਹਾਕਮ ਵਾਲੀ ਜੱਗੂ ਦੇ ਤਿੰਨ ਜੱਫੇ ਇੱਕੀ ਸੌ ਰੁਪਏ ਦੇ ਆ।
ਗੋਬਿੰਦਪੁਰੀਆ ਮਾਲਾ।
ਆ ਬੁੱਗਾ ਆ ਗਿਆ ਚੱਠਿਆਂ ਵਾਲਾ kabaddi ਪਾਉਣ ਦੇ ਲਈ ਮੈਦਾਨ ਦੇ। ਸੇਵਕ ਸਰਪੰਚ ਪੁਲਸੀਆ ਹਰਿਆਣੇ ਤੋਂ, ਉਹ ਕਹਿੰਦਾ ਵੀ ਕੁਲਵੀਰ ਦੇ ਕੁਲਵੀਰ ਦੇ ਹਾਕਮ ਵਾਲੀ ਜੱਗੂ ਦਾ ਪਰ ਜੱਫਾ ਪੰਜ ਸੌ ਦਾ, ਹਾਕਮ ਵਾਲੀ ਜੱਗੂ ਦਾ ਪਰ ਜੱਫਾ ਪੰਜ ਸੌ ਦਾ।
ਸਿਰੇ ਦਾ ਮੈਚ ਹੈ, ਲੋਕ ਆਨੰਦ ਲੈ ਰਹੇ ਹੈ। ਤੇਈ ਮਾਰਚ ਦਾ ਦਿਨ ਹੈ, jhunir ਦਾ ਮੇਲਾ ਖੇਡਿਆ ਜਾ ਰਿਹਾ ਹੈ, ਬਾਰ੍ਹਵੇਂ ਸਾਲ ਦਾ kabaddi ਕੱਪ ਹੈ।
ਲੈ ਵੀ
ਫਿੱਡੂ ਕਿਹੜੇ ਪਾਸੇ ਪੁੱਜ ਗਿਆ?
ਉਧਰ ਕੁਲਵੀਰ ਦੇ ਤਿੰਨ ਜੱਫੇ ਥਾਣਾ ਬੋਹਾ, ਇਹ ਸਾਰੀ ਪੁਲਿਸ ਵੱਲੋਂ ਗਿਆਰਾਂ ਸੌ ਰੁਪਏ ਦੇ ਆ ਕੁਲਵੀਰ ਜਟਾਣਾ ਵਾਲੇ ਦੇ ਤਿੰਨ ਜੱਫੇ ਆ। ਕਹਿੰਦੇ ਗੋਬਿੰਦਪੁਰੀਆ ਮਾਲਾ kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਹਾਕਮ ਵਾਲੀਏ, ਆਓ ਜੱਗੂ ਦੇ ਨਾਲ ਹੱਥ ਜੋੜੀਆਂ ਹੋ ਗਈਆਂ, ਹੋ ਗਈਆਂ, ਹੋ ਗਈਆਂ। ਆ ਹੁੰਦੀ ਹੈ kabaddi, ਆ ਹੁੰਦੀ ਹੈ ਸਪੋਰਟਸਮੈਨਸ਼ਿਪ, ਆ ਹੁੰਦਾ ਪਿਆਰ। ਖੂਨਣਾ ਵਾਲੇ gurwinder ਦੀ ਰੇੜਾ, ਰੁਪਿੰਦਰ ਕਰ ਗੱਲ।
ਲਓ gurwinder Singh ਖੂਨਣ ਪਿੰਡ ਵਾਲਾ ਮੇਰੇ ਵੀਰੋ, ਫਤਿਹਾਬਾਦ ਦਾ ਇਲਾਕਾ ਹੈ, ਸੰਧੂਆਂ ਦਾ ਮੁੰਡਾ। ਆਓ ਸਾਹਮਣੇ ਸਕੇ ਭਰਾ ਕੰਨੀਆਂ ਤੇ ਖੜੇ ਹੈ, ਇੱਕ ਪਾਸੇ ਰਣੀਆਂ ਔਰ ਦੂਜੇ ਪਾਸੇ gurwinder. ਗਿਆ ਤੇ ਬੜੇ ਵਧੀਆ ਤਰੀਕੇ ਨਾਲ ਹੈ ਪੱਟ ਨੂੰ, ਪਰ ਮੈਟ ਵਾਲੀ kabaddi ਦਾ ਤੇ ਮੇਰੇ ਵੀਰੋ ਮਿੱਟੀ ਵਾਲੀ kabaddi ਦਾ ਥੋੜਾ ਫਰਕ ਹੈ। ਔਰ ਸਾਹਮਣੇ ਵੇਖਦਾ ਬਹੁਤ ਤਕੜਾ ਮੁਕਾਬਲਾ ਹੈ, ਠੱਠ ਵੱਜਿਆ ਪਿਆ jhunir ਦੇ ਇਸ ਖੇਡ ਮੇਲੇ ਤੇ। ਦੁਨੀਆ ਕਹਿੰਦੇ ਦੂਰ ਦੁਰਾਡੇ ਤੋਂ ਪੁੱਜੀ ਹੋਈ ਹੈ। ਚੱਲ ਵੀ ਨੌਜਵਾਨਾਂ, ਕੌਣ kabaddi ਪਾਊਗਾ?
ਓ ਬੱਲੇ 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 ਰੁਪਿੰਦਰ, ਆ ਤੇ ਕਹਿੰਦੇ ਅਮਿਤਾਭ ਬੱਚਨ ਜਾਂ ਕਹਿੰਦੇ ਅਭਿਸ਼ੇਕ ਬੱਚਨ ਤੇ ਐਸ਼ਵਰਿਆ ਰਾਏ ਵੀ ਹੋ ਸਕਦਾ ਵੀ ਵੈਬਸਾਈਟ ਖੋਲੀ ਬੈਠੀ ਹੋਵੇ। ਸਾਡੀ ਟੀਮ ਦਾ ਅੱਜ ਰਣ Singh ਜੱਫੇ ਲਾ ਰਿਹਾ ਹੈ, ਸਾਡੀ ਟੀਮ ਦਾ ran Singh ਜੱਫੇ ਲਾ ਰਿਹਾ। ਉਹ ਗੋਬਿੰਦਪੁਰੀਏ ਨੇ ਫੇਰ ਮੋੜਤੀ ਹੈ। ਆਹ ਮਾਲੇ ਨੇ
ਆਓ ਗੋਬਿੰਦਪੁਰੀਏ ਨੇ ਕਹਿੰਦੇ ਦੁਬਾਰਾ ਫੇਰ ਮੋੜਤੀ। ਚੌਦਾਂ ਸਾਲ ਦਾ ਤਜਰਬਾ ਰੱਖਦਾ ਪੁਲਸੀਆ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਖੇਡਣ ਦਾ। ਚੌਦਾਂ ਸਾਲ ਥੋੜੇ ਨਹੀਂ ਹੁੰਦੇ, ਇੱਕ ਦੋ ਤਿੰਨ ਸਾਲਾਂ ਦੀ ਗੱਲ ਨਹੀਂ, ਪਰ ਇਹ ਚੌਦਾਂ ਸਾਲਾਂ ਤੋਂ ਤਕੜਾ ਹੀ ਖੇਡਦਾ ਆ ਰਿਹਾ ਨੌਜਵਾਨ ਮੇਰੇ ਵੀਰੋ। mahla gobindpure ਵਾਲਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਆਓ ਸਾਹਮਣੇ ਅਗਲੀ kabaddi, ਫੇਰ ਖੇਡ ਮੈਦਾਨ ਦੇ ਵਿੱਚ ਮੇਰੇ ਪੰਜਾਬੀ ਵੀਰੋ ਚਾਰ ਜਾਫਿਆਂ ਤੇ ਬੋਲ ਦਿੱਤਾ ਧਾਵਾ। ਇੱਕ ਪਾਸੇ ਕਹਿੰਦੇ ਦੋ ਨੰਬਰ ਤੋਂ ਧਿਆਨਾ ਧਿਆਨਾ ਧਿਆਨਾ, ਉਹ ਧਿਆਨੇ ਦਾ ਜੱਫਾ ਵਧੀਆ ਲੱਗਿਆ mansa ਵਾਲਿਓ। ਇੱਕ ਗੱਲ ਦੱਸਾਂ,
ਹਾਕਮ ਵਾਲੀਆ, ਓਏ ਹਾਕਮ ਵਾਲੀਆ ਜਟਾਣਿਆਂ ਵਾਲਿਓ, ਕੁਝ ਕਰਨਾ ਪੈਣਾ ਨਹੀਂ ਤੇ ਪਿੰਡ। ਆਓ ਬੱਲੇ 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 ਬੱਲੇ, ਹਾਕਮ ਵਾਲੀਏ ਨੇ ਪਹਾੜ Singh ਸੱਟ ਲਿਆ, ਹਾਕਮ ਵਾਲੀਏ ਨੇ ਪਹਾੜ Singh ਸੱਟ ਲਿਆ।
ਹਾਕਮ ਵਾਲੀਏ ਨੇ ਪਹਾੜ Singh ਸਿੱਟ ਲਿਆ।
ਉਧਰ ਪੁਲਸੀਆ ਸੇਵਕ ਪੰਜ ਸੌ ਰੁਪਈਆ ਇਸ ਨੌਜਵਾਨ ਦੇ ਲਈ, ਲਾਡੀ ਸਰਪੰਚ ਵੱਲੋਂ ਇੱਕੀ ਸੌ ਰੁਪਈਆ, ਇੱਕ ਜੱਫਾ ਬਾਕੀ ਹੈ।
ਲਓ kabaddi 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 ਬੂਟਾ ਅਣਦਾਣੇ ਵਾਲਾ ਬੂਟਾ। ਉਹ mansa ਵਾਲਿਓ ਕੀ ਹਾਲ ਚਾਲ ਆ? ਸੁਖਮੀਤ, ਜੇ ਆਹ ਨਜ਼ਾਰਾ ਤੁਹਾਡੀ ਗੇਮ 'ਚ ਹੋਵੇ ਤੇ ਮੈਂ ਕਹਿੰਦਾ ਹੋਰ ਭਜਾਵੋ ਹੋਇਆ ਤੁਸੀਂ, ਹੋਰ ਗੋਲਡ ਮੈਡਲ ਆਉਣ। ਓਲੰਪੀਅਨ ਪੁੱਜਾ ਹੋਇਆ mansa ਦਾ ਮਾਣ ਹੈ। ਸੁਖਮੀਤ ਦੋ ਕਦਮ ਚੱਲ ਕੇ ਆ, ਨੌਜਵਾਨਾਂ ਸਾਰੀ ਸੰਗਤ ਨੂੰ ਦਰਸ਼ਨ ਦੇ। ਆ ਓਲੰਪੀਅਨ ਆ, ਇਹਦੇ ਲਈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਸੁਖਮੀਤ ਸਮਾਗ ਆਇਆ ਹੋਇਆ, ਪਰ ਸਾਹਮਣੇ ਵੇਖਦਾ ਵੀ ਇਸ ਵੇਲੇ kabaddi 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 ਮਾਲੇ ਗੋਬਿੰਦਪੁਰੇ ਵਾਲੇ ਦੀ, ਪਰ ਦੂਜੇ ਪਾਸੇ ਪੈਰਾਂ 'ਚ ਭੁਚਾਲ ਨੱਚਦਾ ਔਰ ਦੁਨੀਆ ਦੇ ਵਿੱਚ ਗੱਲਾਂ ਹੋਣਗੀਆਂ ਵੀ ਗੋਬਿੰਦਪੁਰੀਆ ਅੱਜ ਘੋੜੇ ਵਾਂਗੂ ਭੱਜਦਾ ਸੀਗਾ, ਗੋਬਿੰਦਪੁਰੀਆ ਅੱਜ ਘੋੜੇ ਵਾਂਗੂ ਭੱਜਦਾ ਸੀ jhunir ਦੇ ਵਿੱਚ ਮੇਰੇ ਮਿੱਤਰੋ।
ਘੋੜੇ ਵਾਂਗੂ ਘੋੜੇ ਵਾਂਗੂ ਘੋੜੇ ਵਾਂਗੂ ਭੱਜਦਾ ਹੈ। ਬਾਬਰ ਪੁਲਿਸ ਪੰਜ ਸੌ ਰੁਪਈਆ ਜੱਗੂ ਦੇ ਲਈ, ਹਾਕਮ ਵਾਲੀ ਜੱਗੂ ਦੇ ਲਈ ਪੰਜ ਸੌ ਰੁਪਈਏ ਦੇ ਮਾਣ ਤੇ ਸਨਮਾਨ ਪੁੱਜੇ ਆ। ਹਾਲੇ ਮੁੰਡਿਆ ਫੜ ਕੇ ਲੈ ਕੇ ਜਾ, ਹਾਕਮ ਵਾਲੀ ਜੱਗੂ ਦਾ ਪੰਜ ਸੌ ਬਾਬਰ ਪੰਜਾਬ ਪੁਲਿਸ ਉਹ ਭਰਾ ਦੇ ਵੱਲੋਂ ਆਏ। Man singh ਆ ਗਿਆ kabaddi ਪਾਉਣ ਦੇ ਲਈ, ਅੱਜ ਦੁਲਟ kabaddi ਪਾਉਣ ਦੇ ਲਈ।
ਸੈਮੀਫਾਈਨਲ ਦੀਆਂ ਟਾਈਆਂ ਦੀ ਲਿਸਟ ਮੇਰੇ ਤੋਂ ਗੁੰਮ ਗਈ ਆ, ਭੇਜ ਦਿਓ।
ਬੱਲੇ ਬੱਲੇ,
ਮਾਨ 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 man singh ਦੁਲਟ, ਜਿਹੜੇ ਚਾਲੀ ਮੁਕਤੇ ਸਨ ਸਰਬਜੀਤ ਜਾਤੇਬਾਜੀ, ਜਿਹੜੇ ਮੁਕਤਸਰ ਸਾਹਿਬ ਦੀ ਧਰਤੀ ਤੇ ਟੁੱਟੀ ਗੰਢੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਚਾਲੀਆਂ ਮੁਕਤਾਂ ਦੇ ਵਿੱਚ ਇੱਕ ਮੁਕਤੇ ਦਾ ਨਾਂ ਸੀਗਾ man singh, ਇੱਕ ਦਾ ਨਾਂ ਸੀਗਾ ਰਣ singh. ਔਰ ਅੱਜ ਵੀ ਦੋ ਮੇਰੇ ਵੀਰੋ ਜਿਹੜੇ man singh ਤੇ ran singh ਦੇ ਨੌਜਵਾਨ ਮੇਰੇ ਵੀਰੋ ਨਾਂ ਦੇ ਖਿਡਾਰੀ ਅੱਜ ਦੇ ਇਸ ਖੇਡ ਮੇਲੇ ਦੀ ਸ਼ਾਨ ਬਣੇ ਹੋਏ ਹੈ। ਔਰ ਬਹੁਤ ਵੱਡਾ ਇਕੱਠ ਹੈ jhunir ਮੇਰੇ ਵੀਰੋ, ਇਤਿਹਾਸਕ ਧਰਤੀ ਹੈ। ਗੋਬਿੰਦਪੁਰੀਆ ਜੀ ਅੱਜ ਬੈਸਟ ਆ ਗਿਆ, ਮਨੀ ਗਿੱਲ ਵਰਿਆਂ ਵਾਲਾ ਕਹਿੰਦਾ ਵੀ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਦੇਵਾਂਗੇ।
ਓ ਮੋਟਰਸਾਈਕਲ ਦੇ ਨਾਲ ਵੱਡੇ ਮਾਣ ਤੇ ਸਨਮਾਨ ਹੋਣਗੇ। ਇਹ ਮਾਲੇ ਨੂੰ ਜੱਫਾ ਲੱਭੇਗਾ ਤੇ ਲਾਡੀ ਕਹਿੰਦਾ ਗਿਆਰਾਂ ਸੌ, ਆਓ ਇਕੱਤੀ ਸੌ ਦੇ ਹੋਣਗੇ, ਨਹੀਂ ਤੇ ਜੇ ਹੱਕ ਵਾਲੀਆਂ ਜੱਗੂ ਤਿੰਨ ਜੱਫੇ ਇਹ ਇੱਕੀ ਸੌ ਦੇ। ਆ ਗੋਬਿੰਦਪੁਰੀਆ ਮਾਲਾ kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਮੁੰਡਾ ਪੰਜਾਬ ਪੁਲਿਸ ਆ ਕਿ ਦੂਰ ਦੂਰ ਦੀ ਲੰਘਦਾ, ਭਾਰੀ ਹੋ ਗਈਆਂ ਮੜਕਾਂ ਓਏ, ਹੁਣ ਤਾਂ ਤੇਰੇ ਕਦਮ ਚੁੰਮਦੀਆਂ ਸ਼ਹਿਰੀ ਸੜਕਾਂ ਓਏ, ਕਿਉਂ ਪਾਸੇ ਜੇ ਵੱਟਦਾ ਮਨ ਤਤਲੀ ਦਾ ਮੌਕੇ ਵੇ, ਕਿਉਂ ਮਿਲਣੋਂ ਗਿਲਣੋਂ ਰਹਿ ਗਿਆ ਪੁਲਿਸ ਵਿੱਚ ਭਰਤੀ ਹੋ ਕੇ ਵੇ। ਅੰਕ ਜਿਹੜਾ ਗੋਬਿੰਦਪੁਰੀਏ ਮਾਲੇ ਦੇ ਖਾਤੇ ਆ।
ਕੋਟ ਫੱਤਾ ਤੇ ਦਤਾਲ ਦੀਆਂ ਟੀਮਾਂ ਪਹਿਲੇ ਸੈਮੀਫਾਈਨਲ ਦੇ ਲਈ ਗਰਾਊਂਡ ਦੇ ਵਿੱਚ ਆ ਜਾਣ। ਕੋਟ ਫੱਤਾ ਤੇ ਦਤਾਲ ਜੇਤੂ ਤੇ ਬੋਪਰ ਦੇ ਨਾਲ ਮੈਚ ਮੇਰੇ ਵੀਰੋ ਸੈਕੰਡ ਸੈਮੀਫਾਈਨਲ ਹੋਊਗਾ। ਕੋਟ ਫੱਤਾ ਤੇ ਦਤਾਲ ਜਲਦੀ ਦੇ ਨਾਲ ਖੇਡ ਮੈਦਾਨ ਅੰਦਰ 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 ਆਓ।
ਓ ਬੱਲੇ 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 ਰੁਪਿੰਦਰ,
ਬੂਟਾ, ਇਹ ਅਣਦਾਣੇ ਵਾਲਾ ਬੂਟਾ ਸੇਵਾ ਰਾਣੇ ਨੂੰ ਮਾਣ ਹੈ ਮੇਰੇ ਵੀਰੋ ਇਸ ਨੌਜਵਾਨ ਦੀ ਖੇਡ ਤੇ। ਸੇਵਾ ਸਿੰਘ ਰਾਣਾ ਮਾਣ ਕਰਦਾ ਕਿਉਂਕਿ ਸਰਹਾਲਾ ਰਣੂਆ ਦੀ ਖੇਡ ਕਲੱਬ ਦਾ ਆ ਨੌਜਵਾਨ ਟੌਪ ਦਾ ਜਾਫੀ, ਪਰ man singh ਦੁਲਟ kabaddi kabaddi ਹਟ ਜੋ ਪਾਸੇ। ਲਓ ਪੁਆਇੰਟ ਸਟਾਪਰ ਦਾ ਪੁਆਇੰਟ ਕੁਲਵੀਰ ਜਟਾਣਿਆਂ ਦਾ।
ਉਧਰ ਕਹਿੰਦੇ ਭਰਾ ਸਾਡੇ,
ਉਹ ਵਧੀਆ ਲੱਗਿਆ ਤਾਂ ਇੱਕ ਵਾਰੀ ਫਿਰ ਤਾੜੀਆਂ।
ਓ ਬੱਲੇ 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 ਬੱਲੇ, ਲੈ ਵੀ ਰੁਪਿੰਦਰ, ਦੁਨੀਆ ਨੱਚ ਉੱਠੀ, ਦੁਨੀਆ ਨੱਚ ਉੱਠੀ, ਦੁਨੀਆ ਨੱਚ ਉੱਠੀ। ਆਹ jhunir ਦਾ ਮੇਲਾ ਤੇ ਇਲਾਕੇ ਦੀ ਸੰਗਤ ਆਈ ਹੋਈ ਆ। ਖੂਨੜਾ ਵਾਲਾ, ਖੂਨੜਾ ਵਾਲਾ ਓ gurwinder ਆ ਜਿਹੜਾ ਭੱਜਿਆ ਤੁਰਿਆ ਉਹਦਾ। ਅੱਜ ਤੇ ਸਵਾਦ ਹੀ ਆਈ ਜਾਂਦਾ, ਅੱਜ ਤੇ ਸਵਾਦ ਹੀ ਆਈ ਜਾਂਦਾ।
ਕੋਟ ਫੱਤਾ ਤੇ ਦਤਾਲ, ਕੋਟ ਫੱਤਾ ਤੇ ਦਤਾਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਕੱਲ ਨੂੰ ਕਹਿੰਦੇ ਸੁਧਾਰ ਦੇ ਵਿੱਚ ਉਨਾਹਠ ਗਿਆਰਾਂ ਵਾਲਾ ਮੇਲਾ ਖੇਡਿਆ ਜਾਣਾ ਮੇਰੇ ਮਿੱਤਰੋ। ਆਓ ਸਾਹਮਣੇ ਗੋਬਿੰਦਪੁਰੀਆ ਏ ਬਾਹ ਗੋਬਿੰਦਪੁਰੀਆ, ਮਾਲਾ ਗੋਬਿੰਦਪੁਰੇ ਵਾਲਾ ਮੇਰੇ ਮਿੱਤਰੋ ਪੁਆਇੰਟ ਲੈ ਕੇ ਵਾਪਸ ਗਿਆ। ਔਰ ਅਠਾਈ ਤਰੀਕ ਨੂੰ ਹਮੀਦੀ ਦੇ ਵਿੱਚ ਪਹਿਲੀਆਂ ਬੱਤੀ ਟੀਮਾਂ, ਲਾਈਟਾਂ ਦਾ ਕੋਈ ਪ੍ਰਬੰਧ ਨਹੀਂ ਹੋਊਗਾ। ਬਿੰਦਰ ਸਾਡਾ ਵੀਰ ਹੈ, ਯੂ ਐਸ ਏ ਤੋਂ ਕਹਿੰਦੇ ਸੱਦੇ ਦੇ ਰਿਹਾ ਕਾਲੇ ਹਮੀਦੀ ਹੋਣੀ। ਹਮੀਦੀ ਦੇ ਵਿੱਚ ਅਠਾਈ ਤਰੀਕ ਨੂੰ ਵੱਡਾ ਖੇਡ ਮੇਲਾ ਹੋਣਾ, ਇੱਕ ਖਿਡਾਰੀ ਬਾਹਰੋਂ ਖੇਡਿਆ ਜਾਊਗਾ।
ਓ ਬੱਲੇ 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 ਬੱਲੇ, ਆ gurwinder ਖੂਨਣਾ ਵਾਲਾ kabaddi ਪਾਉਣ ਦੇ ਲਈ ਅੱਜ ਹਾਕਮ ਵਾਲੇ ਦਾ ਪੁੱਤ ਬਣ ਕੇ kabaddi ਪਾ ਰਿਹਾ ਹੈ। ਉਹ ਬੱਲੇ ਬੱਲੇ ਬੱਲੇ, ਆ ਤੇ ਬੱਲੇ ਬੱਲੇ, ਚਰਚਾ ਬਹੁਤ ਵੱਡੇ ਪੱਧਰ ਤੇ ਹੈ ਅਦਰਾਣੇ ਵਾਲਾ, ਪਰ ਪੁਆਇੰਟ ਜਿਹੜਾ ਰੇਡਰ ਦੇ ਖਾਤੇ ਆ। ਆਹ ਕਹਿੰਦੇ ਖੂਨਣਾ ਵਾਲਾ gurwinder Singh ਹਾਕਮ।
ਉਹ ਜਿੱਤਾਂ ਹਾਰਾਂ ਦੀ ਗੱਲ ਹੋ ਗਈ ਮੇਰੇ ਮਿੱਤਰੋ,
ਲਾਸਟ kabaddi ਦੇ ਉੱਤੇ ਰੁਪਿੰਦਰ ਲਾਸਟ।
ਜਿੱਤਾਂ ਹਾਰਾਂ ਫੈਸਲੇ ਅਧੂਰੇ ਜਿੱਤਦੇ ਨਾ ਰਹਿਣਗੇ। ਆਓ ਮੇਰੇ ਮਿੱਤਰੋ, ਸੈਮੀ ਨਹੀਂ, ਇਹ ਕੁਆਟਰ ਫਾਈਨਲ ਮੈਚ ਹੈ, ਪਟਾਕੇ ਤਾਂ ਪਏ ਪਏ ਐ। ਆਓ ਹਾਕਮ ਵਾਲੀਆਂ ਨੇ ਵੀ ਬਾਹਾਂ ਨੂੰ ਮਿੱਟੀ ਲਾ ਲਈ ਐ, ਜਟਾਣੇ ਵਾਲੇ ਕੁਲਵੀਰ ਨੇ ਵੀ ਪੱਬ ਮੈਂ ਲੈਣੇ ਵੀ ਇੱਧਰ ਨੂੰ ਆਊਗਾ ਤੇ ਆਹ ਗੱਲ ਕਰਾਂਗੇ, ਜਿਹੜਾ ਵੀ ਗਲਤੀ ਕਰ ਗਿਆ ਤੇ ਉਹ ਮੇਰੇ ਵੀਰੋ ਗੱਲਾਂ ਵੱਖਰੀਆਂ। ਮਾਲਾ ਗੋਬਿੰਦਪੁਰੇ ਵਾਲਾ ਪੰਜਾਬ ਪੁਲਿਸ ਦਾ ਜਵਾਨ, ਆਓ ਲੱਗ ਗਿਆ ਟੱਚ ਤੇ ਪੁਆਇੰਟ।
ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ ਓਏ।
ਗੋਬਿੰਦਪੁਰੀਆ, ਗੋਬਿੰਦਪੁਰੀਆ, ਗੋਬਿੰਦਪੁਰੀਆ।
ਲੈ ਵੀ ਉਧਰ ਮਣੀ ਮਣੀ ਹੈ ਵਰਿਆ ਵਾਲਾ ਕਹਿੰਦਾ ਜੇ।
ਰੁਕਿਓ ਜੀ, ਚੌਦਾਂ ਨੰਬਰ ਨੇ ਹਾਕਮ ਵਾਲੇ ਦੇ ਤੇ ਸਾਢੇ ਪੰਦਰਾਂ ਨੰਬਰ ਦਿੜਬੇ ਦੇ। ਦਿੜਬਾ ਸੈਮੀਫਾਈਨਲ ਦੇ ਵਿੱਚ ਪੁੱਜ ਗਿਆ ਹੈ।